ਲੁਧਿਆਣਾ ਦੇ ਸਟੇਟ ਮੀਡੀਆ ਕਲੱਬ ਦੇ ਸਹਿਯੋਗ ਨਾਲ ਟ੍ਰੈਫਿਕ ਪੁਲਿਸ ਵੱਲੋਂ ਨੈਸ਼ਨਲ ਰੋਡ ਸੇਫਟੀ ਮੁਹਿੰਮ ਦੋ ਹਜ਼ਾਰ ਪੱਚੀ ਦੇ ਤਹਿਤ ਸੜਕ ਸੁਰੱਖਿਆ ਅਭਿਆਨ ਨੂੰ ਲੈ ਕੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ। ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿੱਚ ਕੀਤੇ ਗਏ ਇਸ ਉਪਰਾਲੇ ਦੌਰਾਨ ਸੜਕ ਦੁਰਘਟਨਾਵਾਂ ਨੂੰ ਘਟਾਉਣ ਲਈ ਰਾਹਗੀਰਾਂ ਨੂੰ ਜਾਗਰੂਕ ਕੀਤੇ ਜਾਣ ਤੋਂ ਇਲਾਵਾ ਸਟੇਟ ਮੀਡੀਆ ਕਲੱਬ ਅਤੇ ਟ੍ਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਵਾਹਨਾਂ ਦੇ ਉੱਪਰ ਰਿਫਲੈਕਟਰ ਵੀ ਲਗਾਏ ਗਏ, ਤਾਂ ਕਿ ਧੁੰਦ ਦੇ ਇਸ ਮੌਸਮ ਵਿੱਚ ਦੁਰਘਟਨਾਵਾਂ ਤੇ ਕੰਟਰੋਲ ਕੀਤਾ ਜਾ ਸਕੇ। ਇਸ ਮੌਕੇ ਸਟੇਟ ਮੀਡੀਆ ਕਲੱਬ ਦੇ ਪ੍ਰਧਾਨ ਜਤਿੰਦਰ ਟੰਡਨ ਅਤੇ ਲੁਧਿਆਣਾ ਟ੍ਰੈਫਿਕ ਪੁਲਿਸ ਦੇ ਏਸੀਪੀ ਜਤਨ ਬਾਂਸਲ ਵੱਲੋਂ ਕੀ ਕਿਹਾ ਗਿਆ, ਆਓ ਵੇਖਦੇ ਹਾਂ ਲੁਧਿਆਣਾ ਤੋਂ ਪੰਜਾਬ ਖਬਰ ਚੌਵੀ ਲਈ ਬਲਜਿੰਦਰ ਬੌਬੀ ਦੀ ਇੱਕ ਖਾਸ ਰਿਪੋਰਟ।
ਅੱਜ ਅਸੀਂ ਲੁਧਿਆਣਾ ਟ੍ਰੈਫਿਕ ਪੁਲਿਸ ਡੀਐਸਪੀ ਜਤਿਨ ਬਾਂਸਲ ਅਤੇ ਸਟੇਟ ਮੀਡੀਆ ਕਲੱਬ ਵੱਲੋਂ ਅ, ਮੁਹਿੰਮ ਸ਼ੁਰੂ ਕੀਤੀ ਹੈ। ਰਿਫਲੈਕਟਰ ਲਗਾਏ ਗਏ ਗੱਡੀਆਂ ਮਗਰ। ਇਹ ਸਾਡੀ ਮੁਹਿੰਮ ਆ ਜਿਹੜੀ ਰੈਗੂਲਰ ਚੱਲੂਗੀ ਤੇ ਟ੍ਰੈਫਿਕ ਪੁਲਿਸ ਨਾਲ ਮਿਲ ਕੇ ਅਸੀਂ ਇਹਨਾਂ ਦਾ ਸਹਿਯੋਗ ਲੈ ਕੇ ਇਹ ਮੁਹਿੰਮ ਚਲਾਉਂਦੇ ਰਵਾਂਗੇ।
ਕਿੰਨੀ ਗੱਡੀਆਂ ਦਾ ਲਗਾਉਣ ਦਾ ਟੀਚਾ ਮਿੱਥਿਆ ਗਿਆ?
ਹੁਣ ਤੱਕ ਅਸੀਂ ਦੋ ਸੌ ਸਟਿੱਕਰ ਛਪਾਏ ਸੀਗੇ ਤੇ ਉਹ ਸਾਰੇ ਲਗਾ ਕੇ ਜਾਵਾਂਗੇ ਅਸੀਂ।
ਤੇ ਕੀ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਰ?
ਮੈਸੇਜ ਇਹ ਹੈ ਜੀ ਵੀ ਜਿਹੜੀ ਵੀ ਕਾਨੂੰਨ ਆ, ਜਿਹੜੇ ਟ੍ਰੈਫਿਕ ਨਿਯਮ ਆ, ਉਹਨਾਂ ਦੀ ਰੂਲ ਫੋਲੋ ਕਰਨ ਤੇ ਕੋਈ ਵੀ ਟ੍ਰੈਫਿਕ ਰੂਲ ਨਾ ਤੋੜਨ, ਤੇ ਟ੍ਰੈਫਿਕ ਪੁਲਿਸ ਆ ਜਿਹੜੀ ਉਹ ਤੁਹਾਡੇ ਹੱਥ 'ਚ ਕੱਟ ਕੇ ਚਲਾਨ ਜ਼ਰੂਰ ਦਊਗੀ।
ਇੱਕ ਜੋ ਹੈ ਨੈਸ਼ਨਲ ਰੋਡ ਸੇਫਟੀ ਮੰਥ ਚੱਲ ਰਿਹਾ ਦੋ ਹਜ਼ਾਰ ਪੱਚੀ, ਇਹਦੇ ਅੰਡਰ ਅਸੀਂ ਇੱਕ ਡਰਾਈਵ ਚਲਾਈ ਹੋਈ ਹੈ ਵੀ ਰੋਡ ਸੇਫਟੀ ਨੂੰ ਰੋਡ ਸੇਫਟੀ ਨੂੰ ਲੈ ਕੇ ਲੋਕਾਂ 'ਚ ਅਵੇਅਰਨੈਸ ਪੈਦਾ ਕਰੀਏ, ਇੱਦਾਂ ਦੀਆਂ ਐਕਟੀਵਿਟੀਜ਼ ਪਲਾਨ ਕੀਤੀਆਂ ਜਾਣ ਜਿੱਦਾਂ ਅਸੀਂ ਰੋਡ ਐਕਸੀਡੈਂਟਸ ਪ੍ਰੀਵੈਂਟ ਕਰ ਸਕੀਏ। ਤਾਂ ਉਸੇ ਤਹਿਤ ਅੱਜ ਸਟੇਟ ਮੀਡੀਆ ਕਲੱਬ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਜਿਹੜੇ ਵਾਹਨ ਨੇ ਉਹਨਾਂ ਦੇ ਪਿੱਛੇ ਰਿਫਲੈਕਟਰ ਰਿਫਲੈਕਟਰ ਟੇਪਾਂ ਲਗਾਈਆਂ ਜਾ ਰਹੀਆਂ, ਤਾਂ ਕਿ ਧੁੰਦ ਦੇ ਮੌਸਮ 'ਚ ਜੋ ਕਿ ਹੈ ਅ, ਕਿਸੇ ਨੂੰ ਐਕਸੀਡੈਂਟਸ ਘਟਾਏ ਜਾ ਸਕਣ ਜੀ।
ਤੇ ਸਰ, ਮੁਹਿੰਮ ਥੋੜ੍ਹੀ ਜਿਹੀ ਅੱਗੇ ਵਧਾਈ ਜਾਵੇਗੀ?
ਬਿਲਕੁਲ ਜੀ, ਬਿਲਕੁਲ। ਇਹ ਮੁਹਿੰਮ ਸਿਰਫ ਨੈਸ਼ਨਲ ਰੋਡ ਸੇਫਟੀ ਮੰਥ ਲਈ ਸੀਮਿਤ ਨਹੀਂ ਹੈ। ਅਸੀਂ ਰੈਗੂਲਰ ਇੰਟਰਵਲਸ ਤੇ ਹੋਰ ਵੀ ਐਕਟੀਵਿਟੀਜ਼ ਕਰਦੇ ਰਹਿੰਦੇ ਹਾਂ। ਅਸੀਂ ਹਮੇਸ਼ਾ ਲੋਕਾਂ ਦੀ ਜਾਨ ਮਾਲ ਤੇ ਉਹਨਾਂ ਦੀ ਰੱਖਿਆ ਲਈ ਹਮੇਸ਼ਾ ਕੁਛ ਨਾ ਕੁਛ ਅਸੀਂ ਟਰਾਈ ਕਰਦੇ ਹਾਂ ਵੀ ਕੁਛ ਇਨੀਸ਼ੀਏਟਿਵ ਲਈਏ, ਤਾਂ ਇਹ ਕੰਟੀਨਿਊ ਰਹੇਗਾ ਜੀ।
ਅੱਜ ਦਾ ਜਿਹੜੇ ਮੁਹਿੰਮ ਦਾ ਸਹਿਯੋਗ ਕਿਹਨਾਂ ਵੱਲੋਂ ਦਿੱਤਾ ਗਿਆ?
ਇਹ ਸਟੇਟ ਮੀਡੀਆ ਕਲੱਬ ਵੱਲੋਂ ਇਹ ਮੁਹਿੰਮ ਆਇਓ ਆਰਗੇਨਾਈਜ਼ ਕੀਤੀ ਗਈ ਹੈ ਭਾਰਤ ਨਗਰ ਚੌਂਕ ਵਿੱਚ। ਇੱਥੇ ਵਹੀਕਲਸ ਦਾ ਪੈਸੇਜ ਕਾਫੀ ਜ਼ਿਆਦਾ ਹੈ, ਤਾਂ ਕਾਫੀ ਸਟਿੱਕਰਸ ਇਹਨਾਂ ਨੇ, ਜਿਹੜਾ ਇਹਨਾਂ ਦਾ ਟਾਰਗੇਟ ਹੈ ਵੀ ਆਪਾਂ ਵਹੀਕਲਸ ਨੂੰ ਵੱਧ ਤੋਂ ਵੱਧ ਕਵਰ ਕਰੀਏ।
ਸਰ, ਅੱਜ ਕੱਲ੍ਹ ਜਿਹੜੇ ਮੋਟਰਸਾਈਕਲਾਂ ਦੇ ਰੇਹੜੇ ਵੀ ਬਣਾਏ ਜਾ ਰਹੇ ਨੇ ਸਰ, ਉਹਨਾਂ ਬਾਰੇ ਕੀ ਉਹ
ਜੋ ਵੀ ਕੋਈ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰ ਰਿਹਾ ਜੀ, ਉਹ ਅਸ- ਅਸੀਂ ਉਹਨਾਂ ਨੂੰ ਪੂਰਾ ਕਾਨੂੰਨ ਦੇ ਮੁਤਾਬਿਕ ਜੋ ਹੈ ਉਹਨਾਂ ਦੀ ਕਾਰਵਾਈ ਕਰਦੇ ਹਾਂ। ਜੋ ਵੀ ਐਜ਼ ਪਰ ਲਾਅ ਹੈ, ਅਸੀਂ ਉਹਨਾਂ ਦੇ ਐਕਸ਼ਨ ਲੈ ਰਹੇ ਹਾਂ।